ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਜਾਣ ਦੇ ਚਾਹਵਾਨ ਭਾਰਤੀਆਂ ਨੂੰ ਵੱਡਾ ਝਟਕਾ, ਵੀਜ਼ਾ ਨਿਯਮਾਂ ਦੇ ਵਿੱਚ ਹੋਈ ਵੱਡੀ ਤਬਦੀਲੀ। ਦੇਸ਼ ਨਿਕਾਲੇ ਦਾ ਨੋਟਿਸ ਮਿਲਣ ਦੇ ਬਾਵਜੂਦ ਮਿਲੀ ਵੱਡੀ ਰਾਹਤ, ਸੱਠ ਦਿਨਾਂ ਤੱਕ ਰਹਿ ਸਕਦੇ ਹੋ ਅਮਰੀਕਾ 'ਚ। ਅਮਰੀਕਾ ਦੇ ਟ੍ਰੈਜਰ ਮੰਤਰੀ ਸਕਾਟ ਬੇਸੈਂਟ ਦੀ ਚੇਤਾਵਨੀ, ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਟਰੰਪ ਨੂੰ ਟੈਰਿਫਾਂ ਤੇ ਲੱਗ ਸਕਦਾ ਹੈ ਵੱਡਾ ਝਟਕਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਜਾਣ ਦੇ ਚਾਹਵਾਨ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਹੈ ਅਮਰੀਕਾ ਪ੍ਰਸ਼ਾਸਨ ਨੇ। ਵੀਜ਼ਾ ਨਿਯਮਾਂ ਦੇ ਵਿੱਚ ਵੱਡੀ ਤਬਦੀਲੀ ਕਰ ਦਿੱਤੀ ਗਈ ਹੈ। ਹੁਣ ਇਹ ਭਾਰਤੀ ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਵੀਜ਼ਾ ਵਾਸਤੇ ਇੰਟਰਵਿਊ ਨਹੀਂ ਦੇ ਸਕਦੇ। ਪਹਿਲਾਂ ਟੂਰਿਸਟ ਵੀਜ਼ਾ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੇ ਵੀਜ਼ੇ ਵਾਸਤੇ ਵੱਖ-ਵੱਖ ਮੁਲਕਾਂ 'ਚ ਜਾ ਕੇ ਅਮਰੀਕਾ ਦੇ ਵੀਜ਼ੇ ਲਈ ਇੰਟਰਵਿਊ ਦਿੱਤੀ ਜਾ ਸਕਦੀ ਸੀ, ਪਰ ਹੁਣ ਇਹ ਸੁਵਿਧਾ ਬੰਦ ਕਰ ਦਿੱਤੀ ਗਈ ਹੈ। ਅਮਰੀਕਾ ਨੇ ਭਾਰਤੀ ਨਾਗਰਿਕਾਂ ਲਈ ਵੀਜ਼ਾ ਪ੍ਰਕਿਰਿਆ 'ਚ ਵੱਡੀ ਤਬਦੀਲੀ ਕੀਤੀ ਹੈ। ਹੁਣ ਨਾਨ ਇਮੀਗ੍ਰੈਂਟ ਵੀਜ਼ਾ ਲਈ ਇੰਟਰਵਿਊ 'ਚ ਸਿਰਫ ਆਪਣੇ ਦੇਸ਼ ਜਾਂ ਕਾਨੂੰਨੀ ਰਿਹਾਇਸ਼ ਵਾਲੇ ਦੇਸ਼ 'ਚ ਹੀ ਦੇਣਾ ਹੋਵੇਗਾ। ਇਸ ਦਾ ਮਤਲਬ ਹੈ ਕਿ ਭਾਰਤੀ ਹੁਣ ਪਹਿਲਾਂ ਵਾਂਗ ਥਾਈਲੈਂਡ, ਸਿੰਗਾਪੁਰ ਜਾਂ ਜਰਮਨੀ ਵਰਗੇ ਦੇਸ਼ਾਂ 'ਚ ਜਾ ਕੇ ਟੂਰਿਸਟ ਜਾਂ ਬਿਜ਼ਨਸ ਵੀਜ਼ਾ ਲਈ ਇੰਟਰਵਿਊ ਨਹੀਂ ਦੇ ਸਕਣਗੇ। ਇਹ ਨਵਾਂ ਨਿਯਮ ਦੋ ਸਤੰਬਰ ਤੋਂ ਲਾਗੂ ਹੋ ਗਿਆ ਹੈ। ਕੋਰੋਨਾ ਮਹਾਮਾਰੀ ਦੌਰਾਨ ਭਾਰਤ 'ਚ ਅਮਰੀਕੀ ਵੀਜ਼ਾ ਇੰਟਰਵਿਊ ਲਈ ਇੰਤਜ਼ਾਰ ਦਾ ਸਮਾਂ ਕਾਫੀ ਲੰਮਾ ਹੋ ਗਿਆ ਸੀ। ਕਈ ਵਾਰ ਇਹ ਤਿੰਨ ਸਾਲ ਤੱਕ ਦਾ ਹੁੰਦਾ ਸੀ। ਉਸ ਸਮੇਂ ਕਈ ਭਾਰਤੀ ਤੇਜ਼ੀ ਦੇ ਨਾਲ ਵੀਜ਼ਾ ਪ੍ਰਾਪਤ ਕਰਨ ਲਈ ਬੈਂਕਾਕ, ਸਿੰਗਾਪੁਰ ਜਾਂ ਫਰੈਂਕਫਰਟ ਜਾ ਕੇ ਇੰਟਰਵਿਊ ਦਿੰਦੇ ਸਨ। ਹੁਣ ਇਹ ਸਹੂਲਤ ਖਤਮ ਕਰ ਦਿੱਤੀ ਗਈ ਹੈ। ਇਹ ਤਬਦੀਲੀ ਉਹਨਾਂ ਸਾਰੇ ਲੋਕਾਂ ਤੇ ਲਾਗੂ ਹੋਵੇਗੀ ਜੋ ਟੂਰਿਸਟ, ਬਿਜ਼ਨਸ, ਸਟੂਡੈਂਟ ਜਾਂ ਅਸਥਾਈ ਵਰਕਰ ਵੀਜ਼ਾ ਲਈ ਅਰਜ਼ੀ ਦੇ ਰਹੇ ਨੇ। ਮੰਨਿਆ ਜਾ ਰਿਹਾ ਹੈ ਕਿ ਇਹ ਫੈਸਲਾ ਡੋਨਾਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਲਏ ਗਏ ਸਖਤ ਵੀਜ਼ਾ ਨਿਯਮਾਂ ਦਾ ਹੀ ਹਿੱਸਾ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਦੀ ਵੈਬਸਾਈਟ ਮੁਤਾਬਕ ਭਾਰਤ ਦੇ ਵੱਖ-ਵੱਖ ਸ਼ਹਿਰਾਂ 'ਚ ਇੰਟਰਵਿਊ ਲਈ ਇੰਤਜ਼ਾਰ ਦਾ ਸਮਾਂ ਵੱਖਰਾ ਹੈ। ਹੈਦਰਾਬਾਦ ਤੇ ਬੰਬੇ 'ਚ ਸਾਢੇ ਤਿੰਨ ਮਹੀਨੇ, ਦਿੱਲੀ ਦੇ ਵਿੱਚ ਸਾਢੇ ਚਾਰ ਮਹੀਨੇ, ਕੋਲਕਾਤਾ 'ਚ ਪੰਜ ਮਹੀਨੇ ਤੇ ਚੇਨਈ 'ਚ ਨੌਂ ਮਹੀਨੇ ਦਾ ਸਮਾਂ ਲੱਗਦਾ ਹੈ। ਕੁਝ ਮਾਮਲਿਆਂ 'ਚ ਇੰਟਰਵਿਊ ਤੋਂ ਛੋਟ ਹਜੇ ਵੀ ਮਿਲੇਗੀ। ਜੇਕਰ ਤੁਹਾਡਾ B one, B two ਜਾਂ B one slash B two visa ਪਿਛਲੇ ਬਾਰਾਂ ਮਹੀਨਿਆਂ 'ਚ ਐਕਸਪਾਇਰ ਹੋ ਗਿਆ ਹੈ ਤੇ ਤੁਹਾਡੀ ਉਮਰ ਅਠਾਰਾਂ ਸਾਲ ਜਾਂ ਉਸ ਤੋਂ ਵੱਧ ਹੈ, ਤਾਂ ਕੁਝ ਮਾਮਲਿਆਂ 'ਚ ਤੁਹਾਨੂੰ ਇੰਟਰਵਿਊ ਦੇਣ ਦੀ ਲੋੜ ਨਹੀਂ ਪਵੇਗੀ। ਤੇ ਉੱਧਰ ਅਮਰੀਕੀ ਪ੍ਰਸ਼ਾਸਨ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਦੇਸ਼ ਨਿਕਾਲਾ ਦੇ ਰਿਹਾ ਹੈ, ਪਰ ਹੁਣ ਦੇਸ਼ ਨਿਕਾਲਾ ਮਿਲਣ ਤੋਂ ਬਾਅਦ ਇੱਕ ਵੱਡੀ ਸਹੂਲਤ ਮਿਲੀ ਹੈ। ਦੇਸ਼ ਨਿਕਾਲੇ ਦਾ ਨੋਟਿਸ ਮਿਲਣ ਦੇ ਬਾਵਜੂਦ ਵੀ ਸੱਠ ਦਿਨਾਂ ਤੱਕ ਅਮਰੀਕਾ ਦੇ ਵਿੱਚ ਐਚ ਵਨ ਬੀ ਵੀਜ਼ਾ ਧਾਰਕ ਰਹਿ ਸਕਦੇ ਨੇ। ਇਹ ਸੁਵਿਧਾ ਕੇਵਲ ਐਚ ਵਨ ਬੀ ਵੀਜ਼ਾ ਧਾਰਕਾਂ ਵਾਸਤੇ ਹੈ। ਐਚ ਵਨ ਬੀ ਵੀਜ਼ਾ ਤੇ ਅਮਰੀਕਾ 'ਚ ਕੰਮ ਕਰਨ ਵਾਲੇ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਗੁਆਉਣ ਤੋਂ ਬਾਅਦ ਦੇਸ਼ ਨਿਕਾਲੇ ਦੇ ਨੋਟਿਸ ਮਿਲ ਰਹੇ ਨੇ। U S Citizenship and Immigration Services ਵੱਲੋਂ ਨੋਟਿਸ ਟੂ ਅਪੀਅਰ ਉਦੋਂ ਭੇਜਿਆ ਜਾ ਰਿਹਾ ਹੈ ਜਦੋਂ ਉਹ ਸੱਠ ਦਿਨਾਂ ਦਾ ਗ੍ਰੇਸ ਪੀਰੀਅਡ ਦੇ ਅੰਦਰ ਹੋਵੇ।
ਜਿੰਨਾ ਚਿਰ ਗ੍ਰੇਸ ਪੀਰੀਅਡ ਹੈ, ਉਦੋਂ ਤੱਕ ਐਚ ਵਨ ਬੀ ਵੀਜ਼ਾ ਧਾਰਕ ਨੌਕਰੀ ਗੁਆਉਣ ਤੋਂ ਬਾਅਦ ਵੀ ਦੇਸ਼ 'ਚ ਰਹਿ ਸਕਦੇ ਨੇ। ਐਸੋਸੀਏਸ਼ਨ ਆਫ ਇੰਟਰਨੈਸ਼ਨਲ ਐਜੂਕੇਟਰਸ the report 'ਚ ਇਹ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ N T A form I ਅੱਠ ਸੌ ਬਾਹਠ ਇੱਕ ਤਰ੍ਹਾਂ ਦੀ ਰਸਮੀ ਚਾਰਜਸ਼ੀਟ ਹੈ, ਜੋ ਕਿਸੇ ਗੈਰ ਨਾਗਰਿਕ ਵਿਰੁੱਧ ਦੇਸ਼ ਨਿਕਾਲੇ ਦੀ ਕਾਰਵਾਈ ਸ਼ੁਰੂ ਕਰਨ ਲਈ ਭੇਜੀ ਜਾਂਦੀ ਹੈ। ਇਹ ਨੋਟਿਸ ਮਿਲਣ ਤੇ ਵਿਦੇਸ਼ੀ ਨਾਗਰਿਕ ਨੂੰ ਇਮੀਗ੍ਰੇਸ਼ਨ ਜੱਜ ਦੇ ਸਾਹਮਣੇ ਪੇਸ਼ ਹੋਣਾ ਪੈਂਦਾ ਹੈ। ਇਹ ਕਾਨੂੰਨੀ ਆਧਾਰ ਤੇ ਦੇਸ਼ ਨਿਕਾਲੇ ਬਾਰੇ ਵੀ ਜਾਣਕਾਰੀ ਦਿੰਦਾ ਹੈ।
ਤੇ ਉਧਰ ਅਮਰੀਕਾ ਦੇ ਸੈਕਟਰੀ ਆਫ ਟ੍ਰੈਜਰੀ ਯਾਨੀ ਕਿ ਟ੍ਰੈਜਰ ਮੰਤਰੀ ਸਕਾਟ ਬੇਸੈਂਟ ਦੀ ਚੇਤਾਵਨੀ ਆਈ ਹੈ। ਚੇਤਾਵਨੀ ਦੇ ਵਿੱਚ ਆਖਿਆ ਗਿਆ ਹੈ ਕਿ ਜੇਕਰ ਸੁਪਰੀਮ ਕੋਰਟ ਨੇ ਟਰੰਪ ਦੀ ਟੈਰਿਫ ਯੋਜਨਾ ਨੂੰ ਰੱਦ ਕਰ ਦਿੱਤਾ ਤਾਂ ਫਿਰ ਅਮਰੀਕਾ ਨੂੰ ਭਾਰੀ ਰਿਫੰਡ ਭਰਨਾ ਪਵੇਗਾ। ਬਿਲੀਅਨ ਤੋਂ ਟ੍ਰਿਲੀਅਨ ਡਾਲਰਾਂ ਦੇ ਵਿੱਚ ਟੈਰਿਫ ਅਮਰੀਕਾ ਨੇ ਵਸੂਲਿਆ। ਜੇ ਸੁਪਰੀਮ ਕੋਰਟ ਟਰੰਪ ਦੇ ਇਹਨਾਂ ਟੈਰਿਫਾਂ ਨੂੰ ਗੈਰ ਕਾਨੂੰਨੀ ਐਲਾਨ ਦਿੰਦਾ ਹੈ ਤਾਂ ਫਿਰ ਬਾਕੀ ਦੇਸ਼ਾਂ ਨੂੰ ਫਾਇਦਾ ਤੇ ਅਮਰੀਕਾ ਨੂੰ ਬਹੁਤ ਭਾਰੀ ਖਾਮਿਆਜ਼ਾ ਭੁਗਤਣਾ ਪੈਣਾ।
ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੇ ਆਖਿਆ ਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਟੈਰਿਫ ਯੋਜਨਾ ਸੁਪਰੀਮ ਕੋਰਟ ਵਿੱਚ ਜਿੱਤੇਗੀ, ਪਰ ਚੇਤਾਵਨੀ ਦਿੱਤੀ ਹੈ ਕਿ ਜੇਕਰ ਹਾਈ ਕੋਰਟ ਇਸ ਦੇ ਵਿਰੁੱਧ ਫੈਸਲਾ ਦਿੰਦੀ ਹੈ ਤਾਂ ਉਹਨਾਂ ਨੂੰ ਏਜੰਸੀ ਨੂੰ ਵੱਡੇ ਪੱਧਰ ਤੇ ਰਿਫੰਡ ਜਾਰੀ ਕਰਨ ਲਈ ਮਜਬੂਰ ਹੋਣਾ ਪੈਣਾ ਹੈ। ਐਨ ਬੀ ਸੀ ਦੇ ਨਾਲ ਇੱਕ ਇੰਟਰਵਿਊ ਦੌਰਾਨ ਉਹਨਾਂ ਆਖਿਆ ਕਿ ਜੇਕਰ ਟੈਰਿਫ ਰੱਦ ਕਰ ਦਿੱਤੇ ਜਾਂਦੇ ਨੇ ਤਾਂ ਉਹਨਾਂ ਨੂੰ ਲਗਭਗ ਅੱਧੇ ਟੈਰਿਫ ਤੇ ਰਿਫੰਡ ਦੇਣਾ ਪਵੇਗਾ, ਜੋ ਕਿ ਖਜ਼ਾਨੇ ਲਈ ਵਾਧੂ ਭਾਰ ਹੋਵੇਗਾ। ਹਾਲਾਂਕਿ ਉਹਨਾਂ ਨੇ ਅੱਗੇ ਆਖਿਆ ਹੈ ਕਿ ਜੇਕਰ ਅਦਾਲਤ ਇਹ ਕਹਿੰਦੀ ਹੈ ਤਾਂ ਸਾਨੂੰ ਇਹ ਕਰਨਾ ਹੀ ਪਵੇਗਾ। ਟਰੰਪ ਪ੍ਰਸ਼ਾਸਨ ਨੇ ਪਿਛਲੇ ਹਫ਼ਤੇ ਸੁਪਰੀਮ ਕੋਰਟ ਨੂੰ ਅਪੀਲ ਕੋਰਟ ਦੇ ਫੈਸਲੇ ਨੂੰ ਉਲਟਾਉਣ ਲਈ ਤੇਜ਼ ਫੈਸਲੇ ਲਈ ਆਖਿਆ ਸੀ, ਜਿਸ 'ਚ ਦੂਜੇ ਦੇਸ਼ਾਂ ਤੋਂ ਆਯਾਤ ਤੇ ਉਸ ਦੇ ਜ਼ਿਆਦਾਤਰ ਟੈਰਿਫ ਗੈਰ ਕਾਨੂੰਨੀ ਪਾਏ ਗਏ ਸਨ। ਆਮ ਤੌਰ ਤੇ ਸੁਪਰੀਮ ਕੋਰਟ ਅਗਲੀਆਂ ਗਰਮੀਆਂ ਦੇ ਸ਼ੁਰੂ 'ਚ ਟਰੰਪ ਦੇ ਟੈਰਿਫ ਦੀ ਕਾਨੂੰਨੀ ਜਾਇਜ਼ਤਾ ਤੇ ਫੈਸਲਾ ਜਾਰੀ ਕਰਨ ਲਈ ਕੁਝ ਸਮਾਂ ਲੈ ਸਕਦੀ ਹੈ। ਬੈਸੈਂਟ ਨੇ ਆਖਿਆ ਹੈ ਕਿ ਜੂਨ ਦੋ ਹਜ਼ਾਰ ਛੱਬੀ ਤੱਕ ਫੈਸਲੇ ਨੂੰ ਟਾਲਣ ਨਾਲ ਇੱਕ ਅਜਿਹੀ ਸਥਿਤੀ ਬਣ ਸਕਦੀ ਹੈ ਜਿਸ ਵਿੱਚ ਸੱਤ ਸੌ ਪੰਜਾਹ ਬਿਲੀਅਨ ਡਾਲਰ ਤੋਂ ਇੱਕ ਟ੍ਰਿਲੀਅਨ ਡਾਲਰ ਟੈਰਿਫ ਪਹਿਲਾਂ ਹੀ ਇਕੱਠੇ ਕੀਤੇ ਜਾ ਚੁੱਕੇ ਨੇ ਤੇ ਉਹਨਾਂ ਨੂੰ ਹਟਾਉਣ ਨਾਲ ਮਹੱਤਵਪੂਰਨ ਵਿਘਨ ਪੈ ਸਕਦਾ ਹੈ। ਸਰਕਾਰ ਨੂੰ ਇਸ ਵਿਸ਼ਾਲਤਾ ਦੇ ਟੈਰਿਫ ਵਾਪਸ ਕਰਨ ਦੀ ਸੰਭਾਵਨਾ ਦਾ ਅਰਥ ਉਹਨਾਂ ਕਾਰੋਬਾਰਾਂ ਤੇ ਸੰਸਥਾਵਾਂ ਨੂੰ ਬੇਮਿਸਾਲ ਨੁਕਸਾਨ ਹੋ ਸਕਦਾ ਹੈ ਜਿਨ੍ਹਾਂ ਨੇ ਉਹਨਾਂ ਨੂੰ ਭੁਗਤਾਨ ਕੀਤਾ ਸੀ। ਬੈਸੈਂਟ ਦੀਆਂ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਟਰੰਪ ਦੇ ਟੈਰਿਫ ਇੱਕ ਅਨਿਸ਼ਚਿਤ ਭਵਿੱਖ ਦਾ ਸਾਹਮਣਾ ਕਰ ਰਹੇ ਨੇ। ਇੱਕ ਸੰਘੀ ਅਪੀਲ ਅਦਾਲਤ ਨੇ ਪਿਛਲੇ ਮਹੀਨੇ ਫੈਸਲਾ ਸੁਣਾਇਆ ਸੀ ਕਿ ਉਸ ਦੇ ਜ਼ਿਆਦਾਤਰ ਪਰਸਪਰ ਟੈਰਿਫ ਗੈਰ ਕਾਨੂੰਨੀ ਨੇ। ਫੈਡਰਲ ਸਰਕਟ ਲਈ ਯੂਐਸ ਕੋਰਟ ਆਫ ਅਪੀਲਸ ਨੇ ਪਿਛਲੇ ਮਹੀਨੇ ਫੈਸਲਾ ਸੁਣਾਇਆ ਸੀ ਕਿ ਟਰੰਪ ਨੇ ਆਪਣੇ ਮੁਕਤੀ ਦਿਵਸ ਘੋਸ਼ਣਾ ਦੇ ਹਿੱਸੇ ਵਜੋਂ ਲਗਭਗ ਹਰ ਦੇਸ਼ ਤੇ ਰੈਸੀਪ੍ਰੋਕਲ ਟੈਰਿਫ ਲਾਗੂ ਕਰਕੇ ਆਪਣੇ ਰਾਸ਼ਟਰਪਤੀ ਅਧਿਕਾਰ ਦੀ ਦੁਰਵਰਤੋਂ ਕੀਤੀ ਹੈ। ਅਪੀਲ ਅਦਾਲਤ ਨੇ ਆਪਣੇ ਫੈਸਲੇ ਨੂੰ ਚੌਦਾਂ ਅਕਤੂਬਰ ਤੱਕ ਲਾਗੂ ਹੋਣ ਤੋਂ ਰੋਕ ਦਿੱਤਾ ਸੀ ਤੇ ਟਰੰਪ ਪ੍ਰਸ਼ਾਸਨ ਨੂੰ ਸੁਪਰੀਮ ਕੋਰਟ 'ਚ ਫੈਸਲੇ ਦੀ ਅਪੀਲ ਕਰਨ ਲਈ ਸਮਾਂ ਦਿੱਤਾ ਗਿਆ ਸੀ।
ਟਰੰਪ ਨੇ ਬੇਨਤੀ ਕੀਤੀ ਹੈ ਕਿ ਸੁਪਰੀਮ ਕੋਰਟ ਨਵੰਬਰ ਦੇ ਸ਼ੁਰੂ 'ਚ ਉਸ ਦੀ ਅਪੀਲ ਤੇ ਦਲੀਲਾਂ ਸੁਣੇ ਤੇ ਵਿਵਾਦਿਤ ਟੈਰਿਫਾਂ ਦੀ ਕਾਨੂੰਨੀ ਜਾਇਜ਼ਤਾ ਤੇ ਜਲਦੀ ਹੀ ਅੰਤਿਮ ਫੈਸਲਾ ਜਾਰੀ ਕਰੇ। ਅਦਾਲਤੀ ਕਾਰਵਾਈ ਤੋਂ ਪਹਿਲਾਂ ਟੈਕਸ ਫਾਊਂਡੇਸ਼ਨ ਅਨੁਸਾਰ ਟਰੰਪ ਦੇ ਟੈਰਿਫ ਲਗਭਗ ਸੱਤਰ ਫੀਸਦੀ ਅਮਰੀਕੀ ਵਸਤੂਆਂ ਦੇ ਆਯਾਤ ਨੂੰ ਪ੍ਰਭਾਵਿਤ ਕਰਨ ਲਈ ਨਿਰਧਾਰਿਤ ਕੀਤੇ ਗਏ ਸਨ। ਜੇਕਰ ਇਸ ਨੂੰ ਹਟਾ ਦਿੱਤਾ ਜਾਂਦਾ ਹੈ ਤਾਂ ਡਿਊਟੀਆਂ ਲਗਭਗ ਸੋਲਾਂ ਫੀਸਦੀ ਦੇ ਪ੍ਰਭਾਵ ਪਾਉਣਗੀਆਂ। ਹਾਲਾਂਕਿ ਬੈਸੈਂਟ ਅਤੇ ਹੋਰਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਸੁਪਰੀਮ ਕੋਰਟ ਇਸ ਦੇ ਹੱਕ 'ਚ ਫੈਸਲਾ ਸੁਣਾਏਗੀ। ਪ੍ਰਸ਼ਾਸਨ ਬੈਕਅਪ ਯੋਜਨਾਵਾਂ ਤੇ ਕੰਮ ਕਰ ਰਿਹਾ ਹੈ ਜੇਕਰ ਅਜਿਹਾ ਨਹੀਂ ਹੁੰਦਾ। ਐਨ ਬੀ ਸੀ ਨਿਊਜ਼ ਦੀ ਰਿਪੋਰਟ ਅਨੁਸਾਰ ਵਪਾਰਕ ਅਭਿਆਸਾਂ ਦੀ ਜਾਂਚ ਤੋਂ ਬਾਅਦ ਉੱਨੀ ਸੌ ਬਾਹਠ ਦੇ ਵਪਾਰ ਵਿਸਥਾਰ ਐਕਟ ਦੀ ਧਾਰਾ ਦੋ ਸੌ ਬੱਤੀ ਰਾਸ਼ਟਰਪਤੀ ਨੂੰ ਤਾਂ ਜੋ ਅਜਿਹੇ ਆਯਾਤ ਰਾਸ਼ਟਰੀ ਸੁਰੱਖਿਆ ਨੂੰ ਨੁਕਸਾਨ ਪਹੁੰਚਾਉਣ ਦਾ ਖਤਰਾ ਨਾ ਬਣਨ ਲਈ ਟੈਕਸ ਲਾਗੂ ਕਰਨ ਦੀ ਆਗਿਆ ਦਿੰਦੇ ਨੇ।
ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬਹੁਤ ਸਾਰੇ ਦੇਸ਼ਾਂ ਤੋਂ ਤੇ ਬਹੁਤ ਸਾਰੀਆਂ ਚੀਜ਼ਾਂ ਤੋਂ ਟੈਰਿਫ ਖਤਮ ਕਰ ਦਿੱਤੇ ਨੇ ਔਰ ਇਹ ਜਿਹੜੇ ਨਵੇਂ ਹੁਕਮ ਨੇ, ਇਹ ਅੱਠ ਸਤੰਬਰ ਤੋਂ ਲਾਗੂ ਕਰ ਦਿੱਤੇ ਗਏ ਨੇ, ਪ੍ਰਭਾਵੀ ਕਰ ਦਿੱਤੇ ਗਏ ਨੇ। ਕਾਰਨ ਇਹ ਦੱਸੇ ਗਏ ਨੇ ਕਿ ਜਿਹੜੇ ਦੇਸ਼ਾਂ ਨੇ ਅਮਰੀਕਾ ਨਾਲ ਸਮਝੌਤਾ ਕਰ ਲਿਆ ਹੈ ਜਾਂ ਫਿਰ ਉਹਨਾਂ ਵਸਤੂਆਂ ਦੇ ਉੱਤੇ ਟੈਰਿਫ ਹਟਾ, ਮਾਫ ਕਰਨਾ, ਹਟਾ ਦਿੱਤੇ ਗਏ ਨੇ ਜਿਹੜੀਆਂ ਵਸਤੂਆਂ ਅਮਰੀਕਾ ਦੇ ਵਿੱਚ ਨਹੀਂ ਬਣਦੀਆਂ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਨਵਾਂ ਕਾਰਜਕਾਰੀ ਆਦੇਸ਼ ਜਾਰੀ ਕੀਤਾ ਹੈ। ਇਸ ਦੇ ਤਹਿਤ ਅੱਠ ਅਗਸਤ ਦੋ ਹਜ਼ਾਰ ਪੱਚੀ ਤੋਂ ਉਹਨਾਂ ਦੇਸ਼ਾਂ ਨੂੰ ਟੈਰਿਫ ਛੋਟ ਦੇ ਦਿੱਤੀ ਗਈ ਹੈ ਜੋ ਅਮਰੀਕਾ ਨਾਲ ਉਦਯੋਗਿਕ ਨਿਰਯਾਤ ਤੇ ਸਮਝੌਤਾ ਕਰ ਰਹੇ ਨੇ। ਇਹ ਕਦਮ ਖਾਸ ਤੌਰ ਤੇ ਉਹਨਾਂ ਵਸਤੂਆਂ ਲਈ ਹੈ ਜੋ ਅਮਰੀਕਾ 'ਚ ਆਸਾਨੀ ਨਾਲ ਉਪਲਬਧ ਨਹੀਂ ਹਨ ਜਾਂ ਜਿਨ੍ਹਾਂ ਦਾ ਉਤਪਾਦਨ ਘੱਟ ਹੈ। ਇਸ ਆਦੇਸ਼ 'ਚ ਪੰਤਾਲੀ ਤੋਂ ਵੱਧ ਸ਼੍ਰੇਣੀਆਂ ਸ਼ਾਮਲ ਨੇ। ਇਹਨਾਂ ਤੇ ਜ਼ੀਰੋ ਟੈਰਿਫ ਉਪਲਬਧ ਹੋਣਗੇ। ਛੋਟ ਸਿਰਫ ਉਹਨਾਂ ਦੇਸ਼ਾਂ ਨੂੰ ਦਿੱਤੀ ਜਾਵੇਗੀ ਜੋ ਅਮਰੀਕਾ ਦੇ ਨਾਲ ਵਪਾਰ ਸਮਝੌਤੇ ਤੇ ਦਸਤਖਤ ਕਰਨਗੇ ਤੇ ਬਦਲੇ 'ਚ ਡਿਊਟੀ ਘਟਾਉਣ ਦਾ ਵਾਅਦਾ ਕਰਨਗੇ। ਇਹ ਪ੍ਰਬੰਧ ਜਾਪਾਨ ਤੇ ਯੂਰਪੀਅਨ ਯੂਨੀਅਨ ਵਰਗੇ ਦੇਸ਼ਾਂ ਨਾਲ ਸਮਝੌਤਿਆਂ ਦੇ ਅਨੁਸਾਰ ਹੈ। ਇਹ ਆਦੇਸ਼ ਸੋਮਵਾਰ ਰਾਤ ਬਾਰਾਂ ਵਜੇ ਤੋਂ ਲਾਗੂ ਹੋ ਗਏ ਨੇ। ਵਾਈਟ ਹਾਊਸ ਦੇ ਮੁਤਾਬਿਕ ਇਹ ਛੋਟ ਉਹਨਾਂ ਵਸਤੂਆਂ ਤੇ ਲਾਗੂ ਹੋ ਰਹੀ ਹੈ ਜੋ ਨਾ ਤਾਂ ਅਮਰੀਕਾ 'ਚ ਉਗਾਏ ਜਾ ਸਕਦੇ ਨੇ, ਨਾ ਹੀ ਖੁਦਾਈ ਕੀਤੀ ਜਾ ਸਕਦੀ ਹੈ ਤੇ ਨਾ ਹੀ ਕਾਫੀ ਮਾਤਰਾ 'ਚ ਬਣਾਏ ਜਾ ਸਕਦੇ ਨੇ। ਇਹਨਾਂ ਦੇ ਵਿੱਚ ਕੁਦਰਤੀ ਗ੍ਰੇਫਾਈਟ, ਨਿਕਲ, ਫਾਰਮਾਸਿਊਟੀਕਲ ਮਿਸ਼ਰਣ ਜਿਵੇਂ ਕਿ ਲਿਡੋਕੇਨ, ਮੈਡੀਕਲ ਟੈਸਟਿੰਗ ਰੀਏਜੈਂਟ, ਸੋਨਾ ਸ਼ਾਮਿਲ ਹੈ। ਕੁਝ ਖੇਤੀਬਾੜੀ ਉਤਪਾਦਾਂ, ਜਹਾਜ਼ਾਂ ਅਤੇ ਇਸ ਦੇ ਪੁਰਜ਼ਿਆਂ ਅਤੇ ਗੈਰ ਪੇਟੈਂਟ ਕੀਤੀਆਂ ਦਵਾਈਆਂ ਤੇ ਵੀ ਛੋਟਾਂ ਦਿੱਤੀਆਂ ਗਈਆਂ ਨੇ। ਇੱਕ ਵਾਰ ਜਦੋਂ ਕਿਸੇ ਦੇਸ਼ ਨਾਲ ਸਮਝੌਤਾ ਹੋ ਜਾਂਦਾ ਹੈ ਤਾਂ ਅਮਰੀਕੀ ਏਜੰਸੀਆਂ ਨੂੰ ਇਹਨਾਂ ਵਸਤੂਆਂ ਤੇ ਟੈਰਿਫ ਹਟਾਉਣ ਦਾ ਅਧਿਕਾਰ ਹੋਵੇਗਾ। ਹਾਲਾਂਕਿ ਇਸ ਆਦੇਸ਼ ਨੇ ਪਲਾਸਟਿਕ ਅਤੇ ਪੋਲੀਸਿਲਿਕਨ ਵਰਗੀਆਂ ਕੁਝ ਪਹਿਲਾਂ ਦੀਆਂ ਛੋਟਾਂ ਨੂੰ ਖਤਮ ਕਰ ਦਿੱਤਾ ਹੈ। ਸਵਿਟਜ਼ਰਲੈਂਡ ਵਰਗੇ ਦੇਸ਼ ਹਜੇ ਤੱਕ ਅਮਰੀਕਾ ਨਾਲ ਸਮਝੌਤਾ ਨਹੀਂ ਕਰ ਸਕੇ। ਉਹਨਾਂ ਤੇ ਹੁਣ ਲਈ ਉਨਤਾਲੀ ਫੀਸਦੀ ਟੈਰਿਫ ਜਾਰੀ ਰਹੇਗਾ। ਇਸ ਕਦਮ ਨਾਲ ਅਮਰੀਕਾ ਉਹਨਾਂ ਚੀਜ਼ਾਂ ਤੇ ਨਿਰਭਰਤਾ ਘਟਾਉਣਾ ਚਾਹੁੰਦਾ ਹੈ ਜੋ ਦੇਸ਼ 'ਚ ਲੋੜੀਂਦੀ ਮਾਤਰਾ 'ਚ ਅਵੇਲੇਬਲ ਨਹੀਂ ਹਨ। ਨਾਲ ਹੀ ਅਮਰੀਕਾ ਦੇ ਵਪਾਰ ਘਾਟੇ ਨੂੰ ਘਟਾਉਣ ਅਤੇ ਉਦਯੋਗਿਕ ਹਿੱਤਾਂ ਦੀ ਰੱਖਿਆ ਕਰਨ 'ਚ ਮਦਦ ਕਰੇਗਾ।
ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਹੜ੍ਹ ਦੇ ਨਾਲ ਪ੍ਰਭਾਵਿਤ ਨੇ। ਹੜ੍ਹ ਪੀੜਤਾਂ ਵਾਸਤੇ ਹੁਣ ਯੂ ਐਸ ਦੀ ਸਿੱਖ ਫੈਡਰੇਸ਼ਨ ਨੇ ਵੱਡਾ ਉਪਰਾਲਾ ਕੀਤਾ ਹੈ। ਇੱਕ ਕਰੋੜ ਰੁਪਏ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਅਮਰੀਕਾ ਰਹਿੰਦੀ ਸਿੱਖ ਫੈਡਰੇਸ਼ਨ ਨੇ ਇਹ ਫੰਡ ਇਕੱਠਾ ਕੀਤਾ ਹੈ ਤੇ ਭਵਿੱਖ ਦੇ ਵਿੱਚ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਹੋਰ ਮਦਦ ਭੇਜਣ ਦਾ ਵੀ ਨਾਅਰਾ ਮਾਰਿਆ।
Punjab ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਸੂਬੇ ਦੇ ਸਾਰੇ ਜ਼ਿਲ੍ਹੇ ਇਸ ਸਮੇਂ ਭਿਆਨਕ ਸਥਿਤੀ ਦੇ ਨਾਲ ਜੂਝ ਰਹੇ ਨੇ। ਇਸ ਦੌਰਾਨ ਸਿੱਖ ਫੈਡਰੇਸ਼ਨ ਨੇ ਹੜ੍ਹਾਂ ਨਾਲ ਤਬਾਹ ਹੋਏ ਪੰਜਾਬ ਦੇ ਲੋਕਾਂ ਦੇ ਲਈ ਤੁਰੰਤ ਰਾਹਤ ਦੇਣ ਦੇ ਲਈ ਇੱਕ ਮਨੁੱਖਤਾਵਾਦੀ ਪਹਿਲਕਦਮੀ ਦਾ ਐਲਾਨ ਕੀਤਾ ਹੈ। ਸੰਕਟ ਦੇ ਦੌਰ ਨੂੰ ਵੇਖਦਿਆਂ ਫੈਡਰੇਸ਼ਨ ਨੇ ਪੰਜਾਬ ਨੂੰ ਤੁਰੰਤ ਸਹਾਇਤਾ ਤੇ ਮੁੜ ਵਸੇਬੇ ਲਈ ਇੱਕ ਕਰੋੜ ਰੁਪਏ ਦੇਣ ਦਾ ਵਾਅਦਾ ਕੀਤਾ ਹੈ। ਇਸ ਸਮੇਂ ਪੰਜਾਬ ਭਿਆਨਕ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਹਜ਼ਾਰਾਂ ਪਰਿਵਾਰ, ਉਹਨਾਂ ਦੇ ਘਰ, ਫਸਲਾਂ, ਮਾਲ ਡੰਗਰ ਇਸ ਕਰੋਪੀ ਦੀ ਲਪੇਟ 'ਚ ਨੇ। ਸਰਬੱਤ ਦਾ ਭਲਾ ਦੇ ਸਿੱਖ ਸਿਧਾਂਤ ਤੇ ਚੱਲਦੇ ਹੋਏ ਸਿੱਖ ਫੈਡਰੇਸ਼ਨ ਨੇ ਲੋੜ ਦੇ ਸਮੇਂ ਪੀੜਤਾਂ ਦੀ ਸਹਾਇਤਾ ਦੇ ਲਈ ਉੱਤਰੀ ਅਮਰੀਕਾ ਦੇ ਮੈਂਬਰਾਂ ਅਤੇ ਸਮਰਥਕਾਂ ਦੇ ਸਹਿਯੋਗ ਨਾਲ ਇਹ ਧਨ ਰਾਸ਼ੀ ਪੀੜਤਾਂ ਤੱਕ ਪਹੁੰਚਾਉਣ ਦਾ ਐਲਾਨ ਕੀਤਾ ਹੈ। ਸਿੱਖ ਫੈਡਰੇਸ਼ਨ ਦੇ ਬੁਲਾਰੇ ਭਾਈ ਗੁਰਿੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਭੈਣ ਭਰਾ ਅਣਗਿਣਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਸਿੱਖ ਹੋਣ ਦੇ ਨਾਤੇ ਸਾਡਾ ਨੈਤਿਕ ਤੇ ਅਧਿਆਤਮਕ ਫਰਜ਼ ਹੈ ਕਿ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੀਏ। ਇਹ ਇੱਕ ਕਰੋੜ ਰੁਪਏ ਦਾ ਰਾਹਤ ਫੰਡ ਅਸੀਂ ਪੀੜਤ ਜ਼ਿੰਦਗੀਆਂ ਨੂੰ ਮੁੜ ਵਸਾਉਣ ਦੇ ਲਈ ਅਤੇ ਉਹਨਾਂ ਦੀ ਉਮੀਦ ਦੀ ਕਿਰਨ ਨੂੰ ਜਿਉਂਦੇ ਰੱਖਣ ਲਈ ਸ਼ੁਰੂਆਤੀ ਕੋਸ਼ਿਸ਼ ਕਰ ਰਹੇ ਹਾਂ।
ਇਹ ਸਨ ਹੁਣ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਜਾਣ ਦੇ ਚਾਹਵਾਨ ਭਾਰਤੀਆਂ ਨੂੰ ਵੱਡਾ ਝਟਕਾ, ਵੀਜ਼ਾ ਨਿਯਮਾਂ ਦੇ ਵਿੱਚ ਹੋਈ ਵੱਡੀ ਤਬਦੀਲੀ। ਦੇਸ਼ ਨਿਕਾਲੇ ਦਾ ਨੋਟਿਸ ਮਿਲਣ ਦੇ ਬਾਵਜੂਦ ਮਿਲੀ ਵੱਡੀ ਰਾਹਤ, ਸੱਠ ਦਿਨਾਂ ਤੱਕ ਰਹਿ ਸਕਦੇ ਹੋ ਅਮਰੀਕਾ 'ਚ। ਅਮਰੀਕਾ ਦੇ ਟ੍ਰੈਜਰ ਮੰਤਰੀ ਸਕਾਟ ਬੇਸੈਂਟ ਦੀ ਚੇਤਾਵਨੀ, ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਟਰੰਪ ਨੂੰ ਟੈਰਿਫਾਂ ਤੇ ਲੱਗ ਸਕਦਾ ਹੈ ਵੱਡਾ ਝਟਕਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।